ਦੇਖੋ ਮਿੱਤਰੋ, ਇਹ ਜਿਹੜੇ ਉਹ ਭਾਂਡੇ ਲਿਆਏ ਆਪਾਂ ਸਰਬਲ ਉਹਦੇ ਉਹ 'ਚ ਖਾਣ ਲੱਗੇ। ਹੁਣ ਅਸੀਂ ਰੋਟੀ ਉਹ 'ਚ ਸ਼ੁਰੂ ਕਰਤੀ। ਆਪਣੀ ਡਿਊਟੀ ਆ ਮਿੱਤਰੋ ਫਿਰ ਟਾਂਡੇ ਫਸਾਉਣ ਤੇ, ਕਿਉਂਕਿ ਇਹਨਾਂ ਨੂੰ ਬੀਜ ਦਾ ਘੱਟ ਹਿਸਾਬ ਆ। ਫਿਰ ਇਹ ਤਾਂ ਦੂਜੇ ਨੇ, ਇਹ ਤਾਂ ਦੂਜੇ ਨੇ ਇਕੱਲੇ ਮਿੱਟੀ ਪਾਉਣ ਵਾਲੇ। ਆ ਪਾ ਲਈ ਆਪਾਂ ਮਿਰਚਾਂ ਵਿੱਚ ਸ਼ਿਮਲਾ ਲੱਗੀਆਂ ਹੋਈਆਂ, ਇਹ ਲੈ ਲਈਆਂ ਮੰਨੇ ਨੇ ਦਵਾਈਆਂ ਨੇ ਨਾ। ਆਹ ਦੇਖ ਲੈ ਮਿੱਤਰੋ, ਆਹ ਦਿੱਤੀ ਆਪਾਂ ਨੂੰ ਵੀਹ ਰੁਪਈਆਂ ਦੀ ਗੁੱਟੀ। ਇਹ ਦੇਖ ਲੈ ਕਿੰਨੇ ਬੂਟੇ ਨੇ, ਇੱਕ ਦੋ। Welcome to my vlog, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ ਇੱਕ ਸੌ ਚੌਵੀਵਾਂ ਦਿਨ ਮਿੱਤਰੋ। ਧਾਰਾਂ ਕੱਢੀਆਂ ਜਾ ਰਹੀਆਂ ਨੇ, ਕੱਟ ਚੱਲ ਰਹੀ ਹੈ। ਹੁਣ ਚਲਾਵਾਂਗੇ ਆਪਾਂ ਮੋਟਰ। ਦੋਨਾਂ ਪਾਸੇ ਕਰਤਾ ਮਿੱਤਰੋ, ਕਿਉਂਕਿ ਆਪਾਂ ਭੱਜਣ ਸਾਈਡ ਜੀ ਤੇ ਜਾਵਾਂਗੇ ਐਂ ਵੀ ਪਰ ਪਹਿਲਾਂ ਨਾ ਭਰਦੇ। ਹੁਣ ਤਾਂ ਦਿਨ ਦਾ ਚੜਨ ਲੱਗ ਜਾਣਾ ਨਾ ਇਸ ਵੇਲੇ ਸਾਢੇ ਪੰਜ ਦਿਨ ਜਾਂ। ਮਾਸਟਰ ਆਇਆ ਨਹੀਂ ਅੱਜ। ਹਵਾ ਕਿੰਨੀ ਠੰਡੀ ਚੱਲੀ ਹੈ। ਆਹ ਦੇਖੋ ਬਈ, ਆ ਸਪਾਰਕ ਮਾਰਿਆ ਟਰਾਂਸਫਾਰਮਰ, ਠੀਕ ਆ। ਆਹ ਲਵੇ ਕਣਕ ਖੜੀ ਹੈ। ਆਹ ਚੱਕਣ ਵਾਲਾ ਇੱਥੋਂ, ਆਹ ਸਾਫ਼ ਕਰਨ ਵਾਲਾ, ਗੌਰ ਕਰੀ ਜਾਵੇ ਤੇ, ਕਿਉਂਕਿ ਜੇ ਮਾੜਾ ਜਿਹਾ ਵੀ ਸਪਾਰਕ ਡਿੱਗ ਪਿਆ, ਜਿਵੇਂ ਹੁਣ ਆਏ ਬਣ ਜਾਂਦਾ ਵਿੱਚ ਦੀ ਆ, ਉਹਦੀ ਅੱਗ ਲੱਗ ਜੂ ਨਾਲ ਦੀ ਨਾਲ। ਚੰਗਿਆੜਾ ਮਾੜਾ ਜਿਹਾ ਫੜ ਕੇ ਊਂ ਹੀ ਜਾਊ। ਚੰਗਾ ਬਈ ਹਰੀਆ ਜੀ, ਚੰਗਾ ਗਿਫਟੀ।
ਓਕੇ ਬਾਈ।
ਚੱਲ ਬਈ ਕਰਮਨ, ਅੱਜ ਆ ਮਿੱਤਰੋ ਇਹਦਾ ਸਕੂਲ, ਅੱਜ ਇਹਨੂੰ ਛੱਡ ਕੇ ਆਉਣਾ ਹੋਊਗਾ। ਟਾਈਮ ਬਦਲ ਗਿਆ ਕਿਉਂਕਿ ਬੈਣਾ ਦੇ ਹਾਲ ਹੈ, ਮਗਰ ਪਾ ਕੇ ਬਹਿ ਜੀ ਮੋਢਿਆਂ ਤੇ ਕਬ ਚੱਲ ਤਰੇਗਾ। ਪੰਜ ਉਹ ਕਿਤਾਬਾਂ 'ਚ ਕਿੰਨਾ ਭਾਰ ਹੋਏ ਹੈਂ।
ਹਾਂ ਹਾਂ ਜਾਂਦੇ ਨੇ।
ਕੋਈ ਨਾ, ਇਹ ਤੋਂ ਬਾਅਦ ਤਾਂ ਘਟੂ ਗਈ, ਜਦੋਂ ਦਸਵੀਂ ਚ ਹੋ ਗਿਆ ਫਿਰ ਤਾਂ ਘਟ ਜੂਗਾ। ਹੈਂ
ਪੰਜਵੀਂ ਚ ਹੋ ਜਾਊਗਾ।
ਹੋਰ ਬਹੁਤ ਆ ਗਿਆ ਬਾਈ ਸਕੂਲ ਕਰਮਨ ਦਾ।
ਪੰਜਵੀਂ ਚ ਹੋ ਜਾਊ।
ਅੱਛੀ ਬਿਲਡਿੰਗ ਹੈ। ਆਏ ਵਗ ਜਾਏਗਾ, ਟਾਈਮ ਪੁੱਛ ਲਈ ਨਾਲੇ ਅੰਕਲ ਤੋਂ। ਆ ਗਏ ਬਾਈ ਛੱਡ ਕੇ ਉਹਨੂੰ ਕਰਮਨ ਨੂੰ ਘਰੇ। ਲਸਣ ਵੀ ਰਮਾਤਾ ਮਿੱਤਰੋ, ਪੱਟਾਂਗੇ ਫਿਰ। ਇਹ ਆ ਬਰੀਕ ਹੈ ਜਿਹੜਾ ਜਿੱਥੇ ਉਹ ਪਰਲੇ ਪਾਸੇ ਬੜਾ ਡਾਬੜਾ ਰਮਾਇਆ ਗਿਆ। ਕਿਵੇਂ ਮੋਟਰ ਬਣਾਉਂਦਾ ਮਿੱਤਰੋ, ਕਿਵੇਂ ਖਿੱਚਦੀ ਹੈ ਪਾਣੀ ਨਾ ਖਿੱਚ ਤੇ ਦੇਖੋ।
ਐਵੇਂ ਹਵਾ ਲੈਣਾ। ਦੇਖੋ ਮਿੱਤਰੋ, ਇਹ ਜਿਹੜੇ ਉਹ ਭਾਂਡੇ ਲਿਆਏ ਆਪਾਂ ਸਰਬਲ ਉਹਦੇ, ਉਹ 'ਚ ਖਾਣ ਲੱਗੇ। ਹੁਣ ਅਸੀਂ ਰੋਟੀ ਉਹ 'ਚ ਸ਼ੁਰੂ ਕਰਤੀ। ਇਹ 'ਚ ਦਰਜੇ ਵਾਂਗੂ ਆ ਜਾਂਦਾ ਰਾਤ ਨੂੰ ਪਾਣੀ ਦਾ ਭਾਈ ਭਰ ਕੇ ਅਸੀਂ ਪੀ- ਧਰਦੇ ਹਾਂ, ਦਰਜੇ ਵਾਂਗੂ ਆ ਜਾਂਦਾ। ਆਇਰਨ ਦੀ ਘਾਟ ਪੂਰੀ ਕਰਦੇ ਕਹਿੰਦੇ ਇਹ ਬਰਤਨ। ਬਾਕੀ ਦੇਖੋ ਹਵਾ ਬਹੁਤ ਚੱਲ ਰਹੀ ਹੈ। ਹੁਣ ਆਪਾਂ ਤਾਰਾਂ ਜਿਹੀਆਂ ਲਾਉਣੀਆਂ ਨੇ ਮਿੱਤਰੋ, ਜਿਹੜੀਆਂ ਆਹ ਤਾਰਾਂ ਜਿਹੀਆਂ ਨੇ, ਇਹ ਤੋਰੀਆਂ ਜਿਵੇਂ ਚਾੜਦੇ ਨੇ ਆਹ ਤਾਰ ਦੀ ਲਾ ਕੇ ਇਹ ਕਰਦੇ ਨੇ। ਜਿਹੜੀ ਆ ਪੱਕੀ ਤਾਰ ਦੀ ਉਹ ਹੋਈ ਹੋਈ ਹੈ, ਇਹ ਲਾਉਣੀ ਆ ਹੁਣ ਮਿੱਤਰੋ, ਦਿਖਾਉਣੇ ਤੁਹਾਨੂੰ ਲਾ ਕੇ। ਅਸੀਂ ਇਹ ਦੋ ਸਾਲ ਹੋ ਗਏ, ਨਹੀਂ ਤਾਂ ਸਾਡੇ ਸਿਉਂਕ ਉਹਦੀ ਪੈ ਜਾਂਦੀ, ਤਾਈਓ ਖੜੇ ਨੇ ਇਹ। ਬਸ ਮੂਹਰੇ ਦਾ ਪੱਟੇ ਜਾਣਗੇ। ਚੱਲ ਚੱਲ ਲਾ ਲਈ ਜੀ ਇੱਕ ਗਾਈ ਹੋਰ ਕਰਤੀ ਨੇ। ਆਪਣੀਆਂ ਤਾਰਾਂ ਵੀ ਚੈੱਕ ਕਰ ਲਓ ਮਿੱਤਰੋ, ਐ ਬਣਾ ਦੀਆਂ ਗੱਲ ਪੂਰੀ ਬੜੀ। ਇੱਕ ਹੋਰ ਆ ਗਈ। ਦੇਖੋ ਹਵਾ ਬਹੁਤ ਚੱਲਦੀ ਹੈ ਅੱਜ, ਜਿਹੜੀ ਗੱਲ ਹੈ। ਦੇਖੋ ਐਂ ਲਾਤੀ ਮਿੱਤਰੋ। ਇਹ ਤੇ ਹੁਣ ਤੋਰੀਆਂ ਦੀਆਂ ਚਾੜ ਦਿੰਦੇ ਹੁੰਦੇ ਆ ਪਹਿਲਾਂ, ਪਿਛਲੀ ਵਾਰੀ ਵੀ ਚਾੜਤੀਆਂ ਸੀ। ਤੋਰੀਆਂ ਆਮ ਰਹਿੰਦੀਆਂ ਨੇ ਫਿਰ ਆਪਣੇ। ਹੁਣ ਚੱਲੇ ਆਂ ਜੀ ਆਪਾਂ ਕਰਮਨ ਨੂੰ ਲੈਣ। ਹਵਾ ਬਹੁਤ ਵਧੀਆ ਚੱਲਦੀ ਹੈ ਅੱਜ। ਆ ਗਈ ਜੀ ਵੈਨ ਕਰਮਨ ਦੀ।
ਯਾ।
ਕਿ ਮੇਰੇ ਅੱਜ ਦਾ ਦਿਨ ਫਿਰ ਕਿ ਮੇਰੇ ਅੱਜ ਦਾ ਦਿਨ ਸਕੂਲ 'ਚ ਕੀ ਮਨਾਇਆ ਗਿਆ ਸੀ?
ਹੈ? ਬਹੁਤ ਵਧੀਆ।
ਵਿਸਾਖੀ।
ਹਾਂ ਹਾਂ ਹਾਂ।
ਕੀ ਕਰਾਇਆ ਸੀ?
ਅਹ, ਸਾਨੂੰ ਤਾਂ ਪਤਾ ਨਹੀਂ, ਛੋਟੇ ਬੱਚਿਆਂ ਨੂੰ ਪਤਾ ਸੀ।
ਤੁਹਾਨੂੰ ਪਤਾ ਨਹੀਂ ਕਰਾਇਆ?
ਨਾ।
ਤੁਸੀਂ ਤਾਂ ਦੇਖਣ ਵਾਲੇ ਸੀ।
ਅਸੀਂ ਤਾਂ ਵੱਡੇ ਹੋ ਗਏ।
ਓਹੋ, ਛੋਟਿਆਂ ਨੂੰ ਕਰਾਇਆ ਦਿੱਤਾ, ਤੁਸੀਂ ਵੱਡੇ ਹੋ। ਉਹ ਤੇਰੀ ਭੈੜੇ ਹੋ ਯਾਰ। ਦੇਖੋ ਜੀ ਕਿਵੇਂ ਕਰਦਾ। ਮਤਲਬ ਆਈ ਅਸੀਂ ਪੂਰਾ ਫੋਨ ਆਇਆ ਸੀ, ਉਹ ਕਹਿੰਦਾ ਸਾਡੇ ਨਾਲ ਬਾਜਰਾ ਜਾਗਾ ਲਵਾ ਦੇ। ਮੈਂ ਕਿਹਾ ਲਵਾ ਦਿੰਦੇ। ਚੱਲ ਰਿਹਾ ਕੰਮ ਮਾਰੋ ਮਾਰ। ਮੈਂ ਤਾਂ ਮੀਂਹ ਹੀ ਲਿਆ ਨਾਲ। ਵਧੀਆ ਚਾਚਾ, ਵਧੀਆ। ਹਾਂ ਹਾਂ ਚਾਚਾ, ਪੂਰਾ ਜਮਾ ਚੜ੍ਹਦੀ ਕਲਾ। ਦੇਖਿਆ
ਪਹਿਲਾਂ ਕਹਿੰਦਾ ਤਾਂ ਪ੍ਰੀਤ ਹੋ ਦਾ ਪਹਿਲਾਂ ਹੁੰਦਾ ਵਾਹੁੰਦੇ ਵੇਲੇ ਵੀ ਹੋਰ ਹੋਰ ਇਹਨੂੰ ਤਾਂ ਹੁਣ ਪਤਾ ਲੱਗਿਆ ਵੀ ਕੰਮ ਤਾਂ ਲੰਘ ਹੀ ਜਾਂਦਾ।
ਹੋਰ ਵਧੀਆ ਵਧੀਆ। ਬਾੜੀ ਵੀ ਲਾਈ ਸੀ ਉਦੋਂ ਪਿਛਲੀ ਵਾਰੀ।
ਗਾਜਰਾਂ ਗੁਜਰਾਂ ਜੀਆਂ ਵੀ ਲਾਈਆਂ ਸੀ ਮਿੱਤਰੋ, ਉਹ ਬਾਹ ਕੇ ਦੇਖੋ, ਉਹ ਉੱਤੇ ਲਾਈਆਂ ਸੀ ਜਿਹੜੀਆਂ ਗਾਜਰਾਂ ਲਾਈਆਂ ਸੀ। ਹੁਣ ਬਾਜਰਾ ਬੀਜਿਆ ਜਾ ਰਿਹਾ ਹੈ।
ਲਾਵਾਂਗੇ।
ਹੈਂ, ਹੁਣ ਦੂਜੀ ਲਾਵਾਂਗੇ, ਤੋਰੀ ਤੱਪਾ ਚੌਲੇ ਚੱਪਾ।
ਹੁਣ ਤੇ ਗਾਜਰਾਂ ਲਾਵਾਂਗੇ।
ਪੂਰਾ ਚੱਲ ਰਿਹਾ ਜੀ ਕੰਮ ਮਾਰੋ ਮਾਰ।
ਸਾਡੇ ਜਵਾਕ ਵੀ ਛੋਟੇ ਲਾਣ ਲੱਗੇ ਹੋਏ ਨੇ, ਦਲਜੀਤ ਵਰਗੇ, ਅਗਮ ਵਰਗੇ।
ਸਾਡੇ ਜਵਾਕ ਵੀ ਨਾਲ ਦਲਜੀਤ ਤਾਂ ਬਹੁਤ ਕੰਮ, ਦਲਜੀਤ ਤਾਂ ਹੁਣ ਪੂਰਾ ਹੱਥ ਵਟਾਉਂਦਾ ਜੀ ਨਾਲ ਪੂਰਾ ਜੀ। ਹੁਣ ਇਹ ਹੋ ਗਿਆ ਚੋਬਰ ਕੰਮ ਵਾਲਾ ਹੈ, ਪੂਰਾ ਉਹ ਦਬਾਉਂਦਾ ਜਿਵੇਂ ਉਹ ਕਹਿੰਦੇ ਹੱਥ ਵਟਾਉਂਦਾ।
ਪਾਉਣ ਲੱਗ ਗਿਆ।
ਹਾਂ ਹਨਾ ਚਾਚਾ, ਲੱਗ ਗਿਆ ਪੂਰਾ ਹੁਣ ਜੀਤਾ ਪੂਰੀ ਕਰਾਉਂਦਾ ਸੇਵਾ।
ਉੱਥੇ ਨਾ ਆਪਣਾ ਫੋਨ ਪਿਆ ਸਾਈਕਲ ਦੇ ਉੱਤੇ।
ਹੋਰ ਜੀ ਸਿੱਪੂ ਜੀ?
ਕੀ ਹਾਲ ਆ ਬਾਈ ਜੀ?
ਵਧੀਆ ਵਧੀਆ। ਕੋਈ ਸੁਨੇਹਾ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਬਸ ਤੇਰਾ ਸੁਨੇਹਾ ਹੀ ਆ ਬਾਈ।
ਹਾਂ
ਵੀ ਦੇਖੋ ਪਹਿਲਾਂ ਕੀ ਕੁਝ ਕਰਦੇ ਹੁੰਦੇ ਸੀ, ਅੱਜ
ਹਾਂ ਦੇਖੋ ਜੀ, ਆਹਾ ਬਾਈ ਜੱਟ ਲਾਈਫ ਦੇਖੋ, ਨਾਲੇ ਡਿਊਟੀ, ਸਹੀ ਗੱਲ ਆ।
ਡਿਊਟੀ ਕਰਦੇ ਨੇ, ਕੰਮ ਕਰਦੇ।
ਚਲੋ ਉਧਰ ਚਾਚਾ ਲਿਆਉਂਦਾ ਸੀ ਚਾਚੇ ਜੀ। ਚਲੋ ਲਾਤੀ ਸੀ ਬਹੁਤ ਪਸੰਦ। ਉਦੋਂ ਬਾਅਦ ਸਾਰੇ ਲੱਗ ਕੇ ਪਾ ਦਿਆਂਗੇ ਮਿੱਟੀ, ਲੱਗ ਜੂ ਬਾਜਰਾ ਸਾਡਾ ਬਾਈ। ਚਾਹ ਦਾ ਟਾਈਮ ਹੋ ਗਿਆ ਮਿੱਤਰੋ, ਚਾਹ ਪੀਤੀ ਫਿਰ ਕੌਲਿਆਂ 'ਚ। ਮੌਸਮ ਬੜਾ ਸੋਹਣਾ ਅੱਜ, ਜਿਹੜੀ ਗੱਲ ਹੈ। ਦੇਖੋ ਬੱਦਲ ਬਾਈ, ਕਿਆ ਬਾਤ ਹੈ।
ਕਣੀ ਡਿੱਗ ਰਹੀ ਕੋਈ ਕੋਈ।
ਕਣੀ ਕੋਈ ਕੋਈ ਐ ਵਰਖਾ, ਮੌਸਮ ਬੜਾ ਸੋਹਣਾ ਚਾਚਾ ਜੀ।
ਇੱਧਰੋਂ ਦਿਖਾ ਸੜਕ ਤੋਂ ਐ ਜੀ।
ਦੇਖੋ ਮਿੱਤਰੋ ਮੌਸਮ ਦੇਖੋ ਅੱਜ, ਕਿਆ ਬਾਤ ਹੈ। ਤੁਸੀਂ ਕਹੋਗੇ ਵੀ ਊਂ ਕਣਕਾਂ ਪੱਕੀਆਂ ਨੇ, ਊਂ ਕਹਿੰਦੇ ਆ ਬਾਈ ਮੌਸਮ ਤਾਂ ਫਿਰ ਮੌਸਮ ਹੀ ਹੈ ਨਾ। ਆਪਣੀ ਡਿਊਟੀ ਆ ਮਿੱਤਰੋ ਫਿਰ ਟਾਂਡੇ ਫਸਾਉਣ ਤੇ, ਕਿਉਂਕਿ ਇਹਨਾਂ ਨੂੰ ਬੀਜ ਦਾ ਘੱਟ ਹਿਸਾਬ ਆ ਫਿਰ। ਇਹ ਤਾਂ ਦੂਜੀ ਨੇ, ਇਹ ਤਾਂ ਦੂਜੇ ਨੇ ਇਕੱਲੇ ਮਿੱਟੀ ਪਾਉਣ ਵਾਲੇ ਹੈ। ਬੀਜ ਦੀ ਜ਼ਿੰਮੇਵਾਰੀ ਆਪਣੀ ਆ ਫਿਰ, ਬੀਜ ਦੀ ਘਾਟ ਬਾਅਦ।
ਜਿਹੜਾ ਜ਼ਿਆਦਾ ਬੰਦਾ ਉਹ ਹੁੰਦਾ।
ਧੰਨਵਾਦ ਕਰਦੇ ਹਾਂ ਜੀਤੇ ਦਾ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹਦੀ ਬਦੌਲਤ ਸਾਡਾ ਬਾਜਰਾ ਲੱਗ ਗਿਆ।
ਬੰਦੇ ਹੋਏ ਖਾਸੇ ਦੇ ਸੀ ਨਾ।
ਬਾਕੀ ਮੁੰਡਾ ਬਹੁਤ ਕੰਮ ਆ ਬਾਈ, ਬਾਕੀ ਦੇਖ ਲਓ ਜੇ ਕੋਈ ਬਣਦਾ ਕੋਈ ਮੂੰਹ ਸਿਰ ਦੇਖੋ, ਨਾਲੇ ਨਿਆਣਾ ਕੰਮ ਸਾਰਾ ਐਂ ਕਰਦਾ
ਜੇ ਮੂੰਹ ਸਿਰ ਕੋਈ ਬਣਦਾ। ਨਾ। ਗੱਲ ਠੀਕ ਆ ਯਾਰ, ਇੱਕ ਵਿੱਚ ਗੱਲ ਆ।
ਐ ਬਣਦੇ
ਪਾ ਦੇ ਬੜੀ ਵੀਡੀਓ ਕੱਪ ਪਾ ਦੇ ਫੋਟੋ।
ਵਾ ਕਹਿ ਤਾਂ ਫਿਰ ਵੀ ਦੇਖ ਲਓ ਨਾ, ਅਗਲਾ ਆਪ ਹੀ ਦੇਖ ਲੂ ਵੀ ਕੰਮ ਕਰਦਾ ਮੁੰਡਾ
ਵੀ ਹੈ ਵੀ ਸਾਰੇ ਸੱਤ ਅੱਠ ਸਾਲ ਦਾ, ਸੱਤ ਅੱਠ ਸਾਲ ਹੋਰ।
ਹੈ ਵੀ ਕੰਮ ਇੰਨਾ ਕਰਦਾ। ਪਹਿਲਾਂ ਵੀ ਬੁਕਿੰਗ ਬਾਈ ਕਰਾ ਸਕਦੇ ਹੋ ਜੇ ਕਰਾਉਣੀ ਆ। ਜਿੰਦਰਾ ਵੀ ਆ ਗਿਆ ਮਿੱਤਰੋ, ਹੁਣ ਪੈਣਗੀਆਂ ਬਾੜੀ ਦੀਆਂ ਵੀ ਵੱਟਾਂ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਮਿਰਚਾਂ ਲਾਉਣੀਆਂ ਨੇ ਕਿੱਥੇ, ਕਿੱਥੇ ਚੌਲੇ ਲਾਉਣੇ ਨੇ, ਕਿੱਥੇ ਪੈਣੇ। ਉਹ ਆ ਸਾਡਾ ਹੈੱਡ ਆਉਂਦਾ, ਉਹ ਜਿਵੇਂ ਕਹੂ ਉਵੇਂ ਹੋਊ ਕੰਮ।
ਦੱਸਣਗੇ ਸਾਰਾ ਕੁਝ ਵੀ ਆਹ।
ਕੀ ਲਾਉਣੇ ਹੁੰਦੇ ਆ ਮੈਂ ਤੇ ਸੇਮਾ ਚਾਚਾ ਬਾੜੀ, ਪਹਿਲਾਂ ਉਹ ਗਾਜਰਾਂ ਵੀ ਇਕੱਠੀਆਂ ਲਾਈਆਂ ਸੀ।
ਮੀਂਹ ਆ ਗਿਆ ਮਿੱਤਰੋ। ਮੈਂ ਤੇ ਮੰਨਾ ਪਿੰਡ ਜਾਂਦੇ ਸੀ, ਆਹ ਲੈਣ ਜਾਂਦੇ ਸੀ ਅਸੀਂ ਮਿਰਚਾਂ ਜਿਹੇ ਦੇ ਬੂਟੇ। ਸਾਨੂੰ ਐ ਸੀ ਵੀ ਲਾ ਦਿਆਂਗੇ ਤੜਕੇ, ਲਾਈਟ ਤੜਕੇ ਹੁੰਦੀ ਐ। ਸਾਡਾ ਕਣੀਆਂ ਪੈਣ ਲੱਗ ਗਈਆਂ। ਬਹੁਤ ਸੋਹਣਾ ਮੌਸਮ ਆ। ਦੇਖੋ, ਐਂ ਪਈ ਨਹੀਂ ਕਣੀਆਂ ਜੀ। ਲੈ ਲਈਆਂ ਜੀ ਮਿਰਚਾਂ, ਬਸ ਠੀਕ ਹੈ ਜੀ। ਖੋਖਰ ਵਾਲਿਆਂ ਨੂੰ ਲੈਤੀਆਂ ਨੇ ਜੀ, ਖੋਖਰ ਵਾਲਿਆਂ ਨੂੰ। ਆ ਪਾ ਲਈ ਆਪਾਂ ਮਿਰਚਾਂ ਵਿੱਚ ਸ਼ਿਮਲਾ ਲੱਗੀਆਂ ਹੋਈਆਂ, ਇਹ ਲੈ ਲਈਆਂ। ਮੰਨੇ ਨੇ ਦਵਾਈਆਂ ਨੇ ਨਾ, ਟਮਾਟਰਾਂ ਦੀ ਵੀ ਲੈ ਲਈ ਇੱਕ ਗੁੱਟੀ। ਟਮਾਟਰਾਂ ਦੇ ਤਾਂ ਦੋ ਕੁ ਬੂਟੇ ਬਹੁਤ ਹੁੰਦੇ ਨੇ ਮੰਨਿਆ। ਲਿਆਂਦੀ ਆ ਮਿੱਤਰੋ ਮਿਰਚਾਂ, ਹੁਣ ਲਾ ਦਿਆਂਗੇ। ਮੌਸਮ ਬਹੁਤ ਵਧੀਆ ਤੇ ਮੀਂਹ ਪੈ ਰਿਹਾ, ਤਾਂ ਕਰਕੇ ਉਹ ਕਹਿੰਦਾ ਜਾ ਕੇ ਲਾ ਦਿਓ। ਹੁਣ ਅਸੀਂ ਜਾ ਕੇ ਲਾ ਦਿੰਦੇ ਆ। ਆ ਜਾ ਵੀ ਨੇ ਉਹ ਵਿੱਚ ਹੀ ਉਹ ਟੁੱਟਿਆ ਜਾਂ ਸੱਤ ਨੇ ਮੰਨਿਆ ਸਾਰੀ।
ਛੋਟੀ ਲੱਗੀ ਤੇ।
ਹਾਂ, ਇਹਦਾ ਲੱਗਿਆ ਹੁਣ ਸੱਤ ਨੇ ਬੂਟੇ, ਉਹਨੇ ਵੀ ਕਹਤਾ ਜੀ ਅੱਠ ਨੇ।
ਹੂੰ ਜਾਊਗੀ।
ਦੇਖ, ਵਧੀਆ ਲੱਗ ਰਹੀਆਂ ਨੇ।
ਹੂੰ।
ਐਂ ਲਾਤੀਆਂ ਬਾਈ ਮਿਰਚਾਂ, ਬਣਾਤੀ ਗੱਲ।
ਮਿਰਚਾਂ ਦਾ ਫਿਰ ਨਿਮੇੜਤਾ ਮਿੱਤਰੋ ਆਪਾਂ, ਪੱਟ ਕੇ ਟੋਏ ਲਾਤੀਆਂ।
ਦੇਸੀ ਚੌਲਾ ਇਹ ਲਗਾ ਰਿਹਾ ਹੁਣ ਆ ਬੱਟਾਂ ਦੇ ਇੱਧਰਲੇ ਪਾਸੇ ਤੇ ਆ ਬੱਟਾਂ ਦੇ। ਕਿਹੜੀ ਤੇ ਲਿਆਏਗਾ? ਹੈਂ, ਮੈਂ ਇੱਥੇ ਲੈ ਕੇ ਹੈਂ, ਦੋਨੇ ਪਾਸੇ ਲਾਉਣੀ, ਦੋਨੇ ਪਾਸੇ, ਦੋਨੇ ਪਾਸੇ ਲਾਉਣੇ ਲੋਟ ਆ। ਕੁਛ ਨਹੀਂ ਹੁੰਦਾ, ਐ ਟੂਡੀ ਨਾਲ ਲਾਉਂਦੇ। ਐਂ ਲੱਗਦੇ ਆ ਮਿੱਤਰੋ ਚੌਲੇ। ਤੁਹਾਨੂੰ ਦੱਸੀਏ ਵੀ ਕਿਵੇਂ ਲੱਗਦੇ ਹੁੰਦੇ ਚੌਲੇ। ਤੜਕੇ ਰਮਾ ਦਿਆਂਗੇ, ਲਾਈਟ ਆਊ। ਬਸ ਬਈ, ਬਸ ਬਸ ਕਰ। ਹੈ ਆਹ ਦੇਖ ਲੈ ਮਿੱਤਰੋ, ਆਹ ਦਿੱਤੀ ਆਪਾਂ ਨੂੰ ਵੀਹ ਰੁਪਈਆਂ ਦੀ ਗੁੱਟੀ। ਇਹ ਦੇਖ ਲੈ ਕਿੰਨੇ ਬੂਟੇ ਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ ਬੂਟੇ ਨੇ ਬਾਈ ਮਿਰਚਾਂ ਦੇ। ਚੌਵੀ ਬੂਟੇ, ਤਿੰਨ ਬੂਟੇ ਆਪਣੇ ਕੋਲੇ ਹੈਗੇ ਨੇ, ਇਹਦਾ ਮਤਲਬ ਸੱਤਰ ਅੱਸੀ ਬੂਟੇ ਬਹੁਤ ਨੇ। ਦੇਖ ਲਓ ਕਿੰਨਾ ਲਾ ਲਓ ਹਿਸਾਬ ਬਈ, ਕਿੰਨੇ ਰੁਪਏ ਬੂਟਾ ਪੈ ਗਿਆ। ਜੇ ਵੀਹ ਹੁੰਦੇ ਫਿਰ ਤਾਂ ਰੁਪਈਏ ਪੈ ਜਾਂਦੇ, ਰੁਪਈਏ ਤੋਂ ਘੱਟ ਹੀ ਪੈ ਗਿਆ। ਬਸ ਤੜਕੇ ਲਾਵਾਂਗੇ ਬਈ, ਲਾਈਟ ਆਊ ਚਾਰ ਵਜੇ। ਵੱਟਾਂ ਬਣਾਈਆਂ ਪਈਆਂ ਨੇ ਆਪਾਂ ਕੱਢ ਕੇ ਉਹਦੀ ਪਾਣੀ। ਤੱਕੋ ਮਿੱਤਰੋ ਵੀ ਜੱਟ ਲਾਈਫ ਆ। ਮੌਸਮ ਆ ਮਿੱਤਰੋ, ਹਵਾ ਚੱਲਦੀ ਆ ਪੂਰੀ। ਆ ਗੱਲਾਂ ਬਾਤਾਂ ਨੇ।